ਆਪਾਂ ਪਹੁੰਚ ਚੁੱਕੇ ਹਾਂ ਲਾਂਗਜਾ। ਲਾਂਗਜਾ ਦੀ ਇਹ ਖਾਸੀਅਤ ਹੈ ਵੀ ਇੱਥੇ ਨਾ ਬੁੱਧ ਦਾ 35 ਫੁੱਟ ਉੱਚਾ ਬਹੁਤ ਵੱਡਾ ਸਟੈਚੂ ਲੱਗਿਆ ਹੋਇਆ ਹੈ। ਕੱਲ੍ਹ ਆਪਾਂ ਕਾਜਾ ਪਹੁੰਚ ਗਏ ਸੀਗੇ, ਪਰ ਰਹੇ ਸੀ ਆਪਾਂ ਰਾਤ। ਸਵੇਰੇ ਉੱਠ ਕੇ ਨਹਾ ਕੇ ਤਿਆਰ ਬਰ ਤਿਆਰ ਆ। 10 ਵਜੇ ਦਾ ਟਾਈਮ ਹੋ ਗਿਆ, ਬੰਦੇ ਛੇਤੀ ਨਹੀਂ ਨਿਕਲਦੇ ਕਹਿੰਦੇ।
ਛੇਤੀ ਨਹੀਂ, ਛੇਤੀ।
ਛੇਤੀ ਨਹੀਂ, ਛੇਤੀ ਨਹੀਂ ਨਿਕਲਦੇ।
ਇਹ ਸਾਡੇ ਸੰਗਰੂਰ ਦੀਆਂ ਹੀ ਹੈ।
ਇਹ ਸੰਗਰੂਰ ਦੀ ਭਾਸ਼ਾ ਜੀ।
ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਅੱਜ ਦੀ ਜਿਹੜੀ ਡਰਾਈਵ ਆ ਉਹ ਆਪਾਂ ਚੱਲਾਂਗੇ ਦੁਨੀਆ ਦੇ ਸਭ ਤੋਂ ਉੱਚੇ ਪਿੰਡ ਦੇ ਵਿੱਚ, ਜਿੱਥੇ ਸੜਕ ਰਾਹੀਂ ਪਹੁੰਚਿਆ ਜਾ ਸਕਦਾ। ਬਿਨਾਂ ਸੜਕ ਤੋਂ ਹੋਰ ਵੀ ਪਿੰਡ ਹੈਗੇ ਜਿਹੜੇ ਉੱਚੇ ਨੇ ਦੁਨੀਆ ਦੇ ਵਿੱਚ। ਤੇ ਆਪਾਂ ਜਿੱਦੇ ਪਹੁੰਚਾਂਗੇ ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ ਦੇ ਵਿੱਚ, ਉੱਥੋਂ ਕੁਛ ਮੈਂ ਪੋਸਟ ਕਾਰਡ ਪੋਸਟ ਵੀ ਕਰੂੰਗਾ ਮੇਰੇ ਮਿੱਤਰ ਦੋਸਤਾਂ ਨੂੰ। ਤੇ ਬਣੇ ਰਹੋ। ਪਹਿਲਾਂ ਆਪਾਂ ਛਕਾਂਗੇ ਖਾਣਾ। ਇਹ ਹੈ ਜੀ ਕਾਜਾ ਪਿੰਡ ਦਾ, ਪਰ ਹੁਣ ਸ਼ਹਿਰ ਬਣ ਚੁੱਕਿਆ। ਇਹ ਹੈ ਕਾਜਾ ਸ਼ਹਿਰ ਦਾ ਬਾਜ਼ਾਰ। ਤੇ ਆਪਾਂ ਪਹਿਲਾਂ ਖਾਵਾਂਗੇ ਪਰੌਂਠੇ। ਚਲੋ ਦੇਖਦੇ ਹਾਂ ਕੀ ਖਵਾਉਂਦੇ ਨੇ ਮੁੰਡੇ। ਸਾਹਮਣੇ ਆ ਹਿਮਾਲਯਨ ਕੈਫੇ, ਤੇ ਇੱਥੇ ਖਾਵਾਂਗੇ। ਉਸਾਰੀ ਚੱਲ ਰਹੀ ਹੈ ਨਵੀਂ। This is my dream bike, BMW GS 1200. Wow. ਇਹ ਹੈ ਜੀ ਕਾਜਾ ਦਾ ਬਾਜ਼ਾਰ। ਇੱਧਰੋਂ ਰਸਤਾ ਆਉਂਦਾ, ਇੱਧਰ ਆਪਾਂ ਰਹੇ ਸੀ ਰਾਤ। ਛੋਟਾ ਜਿਹਾ ਬਾਜ਼ਾਰ ਹੈ। ਇੱਥੋਂ ਦਾ ਮੇਨ ਚੌਂਕ ਆ, ਜਾਮ ਲੱਗੀ ਰਹਿੰਦਾ ਇੱਥੇ। ਸਬਜ਼ੀ ਦੀਆਂ ਦੁਕਾਨਾਂ ਦੇਖੋ ਤੁਸੀਂ, ਤਿੰਨ ਇੱਕ ਥਾਂ ਦੁਕਾਨਾਂ ਨੇ ਸਬਜ਼ੀ ਦੀਆਂ। ਪਹਾੜਾਂ ਦੀ ਖਾਸੀਅਤ ਹੁੰਦੀ ਹੈ ਇੱਥੇ ਬਾਹਲੇ ਜ਼ਿਆਦਾ ਰਸਤੇ ਨਹੀਂ ਪਾੜਦੇ ਹੁੰਦੇ ਆਪਣੇ ਸ਼ਹਿਰਾਂ ਵਾਂਗੂ। ਇਹ ਸਾਹਮਣੇ ਆਉਂਦਾ ਹੈ ਸ਼ਿਮਲੇ ਵੱਲੋਂ ਰੋਡ, ਜੇ ਤੁਸੀਂ ਖੱਬੇ ਮੁੜ ਜਾਓਗੇ ਤਾਂ ਮਨਾਲੀ ਵਾਲੇ ਰੋਡ ਤੇ ਚੜ੍ਹ ਜਾਓਗੇ। ਸ਼ਿਮਲਾ 412 ਕਿਲੋਮੀਟਰ ਹੈ ਇੱਥੋਂ ਤੇ ਮਨਾਲੀ 201 ਕਿਲੋਮੀਟਰ ਰਹਿ ਗਿਆ। ਸਾਹਮਣੇ ਬੋਰਡ ਲੱਗਿਆ ਹੋਇਆ।
ਅੱਜ ਆਪਾਂ ਦੇਖਾਂਗੇ ਦੁਨੀਆ ਦਾ ਸਭ ਤੋਂ ਉੱਚਾ ਪਿੰਡ ਅਤੇ ਦੁਨੀਆ ਦਾ ਸਭ ਤੋਂ ਉੱਚਾ ਡਾਕਖਾਨਾ ਹੈ। ਕਾਜਾ ਸ਼ਹਿਰ ਦੇ ਵਿੱਚ ਕਹਿੰਦੇ 21 ਯਾਨੀ ਕਿ 21 ਫੈਮਲੀਆਂ ਰਹਿੰਦੀਆਂ ਸੀ ਪਹਿਲਾਂ। ਉਹਨਾਂ ਨੇ ਕੁਛ ਆਪਦੀ ਪ੍ਰਾਪਰਟੀ ਵੇਚਤੀ, ਕੋਈ ਪਰਿਵਾਰ ਉਹਨਾਂ ਦੇ ਅੱਗੇ ਵੱਧ ਗਏ ਜਿਹੜੇ, ਅਤੇ ਹੁਣ ਇਹ ਸ਼ਹਿਰ ਬਣ ਚੁੱਕਿਆ। ਪਹਿਲਾਂ ਪਿੰਡ ਹੁੰਦਾ ਸੀਗਾ। ਅਤੇ ਤਕਰੀਬਨ ਸਾਰੀਆਂ ਫੈਸਿਲਿਟੀਆਂ ਨੇ ਇੱਥੇ। ਸਰਦੀਆਂ ਦੇ ਵਿੱਚ ਇਹ ਖੁੱਲ੍ਹਾ ਰਹਿੰਦਾ ਹੈਗਾ ਅਤੇ ਰਸਤਾ ਸ਼ਿਮਲੇ ਵੱਲ ਦੀ ਹੋ ਕੇ ਆਉਂਦਾ। ਅਤੇ ਗਰਮੀਆਂ ਦੇ ਵਿੱਚ ਮਨਾਲੀ ਸਾਈਡ ਦੇ ਵੀ ਰਸਤਾ ਖੁੱਲ੍ਹ ਜਾਂਦਾ ਅਤੇ ਮਨਾਲੀ ਸਾਈਡ ਦੀ ਵੀ ਟੂਰਿਸਟ ਆਉਂਦੇ ਰਹਿੰਦੇ ਨੇ ਇੱਧਰ। ਕਾਫੀ ਹੋਮ ਸਟੇ ਅਤੇ ਹੋਟਲ ਬਣੇ ਹੋਏ ਨੇ ਇੱਥੇ ਜੇ ਆਉਣਾ ਚਾਹੁੰਦੇ ਹੋ। ਰੇਂਜ ਇੱਥੇ BSNL, Airtel ਅਤੇ ਜੀਓ ਦੀ ਆਉਂਦੀ ਹੈ, ਵਧੀਆ ਸਪੀਡ ਹੈ। ਬਹੁਤ ਛੋਟਾ ਜਿਹਾ, ਪਹਿਲਾਂ ਪਿੰਡ ਹੀ ਸੀ ਇਹ, ਹੁਣ ਬਹੁਤ ਛੋਟਾ ਸ਼ਹਿਰ ਹੈ। ਜ਼ਿਆਦਾਤਰ ਹੋਟਲ ਹੀ ਨੇ ਇੱਥੇ, ਮਕੈਨਿਕ ਵਗੈਰਾ ਮਿਲ ਜਾਂਦੇ ਨੇ। ਜੇ ਤੁਸੀਂ ਕਿਰਾਏ 'ਤੇ ਬੁਲਟ ਮੋਟਰਸਾਈਕਲ ਲੈਣਾ ਚਾਹੁੰਦੇ ਹੋ ਜਾਂ ਹੋਰ ਮੋਟਰਸਾਈਕਲ, ਉਹ ਵੀ ਮਿਲ ਜਾਣਗੇ। ਸਾਈਕਲ ਵੀ ਮਿਲ ਜਾਂਦੇ ਨੇ ਕਿਰਾਏ 'ਤੇ। ਰਾਤ ਅਸੀਂ ਦੇਖਿਆ ਸਾਈਕਲ ਵਾਲੀ ਦੁਕਾਨ ਇੱਕ, ਅਤੇ ਰਿਪੇਅਰ ਵਗੈਰਾ ਹੁੰਦੀ ਹੈ ਇੱਥੇ। ਇਹ ਹੈ ਜੀ ਕਾਜਾ ਸ਼ਹਿਰ, ਬਹੁਤ ਛੋਟਾ ਜਿਹਾ ਸ਼ਹਿਰ ਹੈਗਾ। ਮੈਨੂੰ ਐਂ ਲੱਗਦਾ ਵੀ 90% ਇਹਦੇ 'ਚ ਹੋਟਲ ਹੀ ਹੋਣਗੇ ਜਾਂ ਹੋਮ ਸਟੇ ਨੇ। ਅਤੇ ਨਾਲ ਹੀ ਸਪੀਤੀ ਰਿਵਰ ਵਗਦੀ ਹੈ, ਬਹੁਤ ਚੌੜਾ ਹੋ ਜਾਂਦਾ ਇਹਦਾ ਵਹਾਅ ਉੱਥੇ ਆ ਕੇ। ਕਾਜਾ ਤੋਂ ਕਿਲੋਮੀਟਰ ਅੱਗੇ ਆ ਕੇ ਸੱਜੇ ਹੱਥ ਨੂੰ ਰੋਡ ਮੁੜ ਜਾਂਦਾ ਲਾਂਗਜਾ ਕੋਮਿਕ ਇਹ ਪਿੰਡਾਂ ਨੂੰ। ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਇਹਦਾ ਵਿਕਾਸ ਵੀ ਕੀਤਾ ਗਿਆ ਸੜਕ ਦਾ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ, ਬਣੇ ਰਹੋ। ਸਿੱਧੀ ਚੜ੍ਹਾਈ ਹੈ। ਇਹ ਸਾਹਮਣੇ ਹੈ ਸਪੀਤੀ ਵੈਲੀ। ਵੈਲੀ ਮਤਲਬ ਖੁੱਲ੍ਹੀ ਜਗ੍ਹਾ ਨੂੰ ਬੋਲਦੇ ਨੇ, ਜਿਵੇਂ ਇਹ ਵਿਚਾਲੇ ਦੋ ਪਹਾੜਾਂ ਦੇ ਆ ਗਈ ਅਤੇ ਸਪੀਤੀ ਇਹਦਾ ਨਾਂ ਹੈ, ਤਾਂ ਕਰਕੇ ਸਪੀਤੀ ਵੈਲੀ ਕਿਹਾ ਜਾਂਦਾ। ਅੱਜ ਦਾ ਜਿਹੜਾ ਸਫ਼ਰ ਹੈ ਚੜ੍ਹਾਈ ਵਾਲਾ। ਦੇਖੋ ਤੁਸੀਂ ਕਾਜਾ, ਇੱਥੋਂ ਛੋਟੇ ਛੋਟੇ ਘਰ ਦੇਖਣ ਲੱਗ ਗਏ ਅਤੇ ਉਹ ਟਰੱਕ ਫਿਰਦੇ ਨੇ, ਸ਼ਾਇਦ ਤੁਸੀਂ ਦੇਖ ਸਕਦੇ ਹੋ। ਉਹ ਉੱਥੋਂ ਆਏ ਆਪਾਂ ਅਤੇ ਅੱਜ ਆਪਾਂ 14,440 ਫੁੱਟ ਦੀ ਉਚਾਈ 'ਤੇ ਜਾਣ ਵਾਲੇ ਹਾਂ। ਚੜ੍ਹਾਈ ਸਿੱਧੀ ਹੈ, ਮੋੜ ਘੋੜ ਤੁਸੀਂ ਅੱਗੇ ਵੀਡੀਓ 'ਚ ਦੇਖਦੇ ਰਹੋਗੇ, ਬਣੇ ਰਹੋ। ਦੋ ਸੜਕਾਂ ਹੋ ਗਈਆਂ ਅੱਗਿਓਂ, ਕੋਮਿਕ ਨੂੰ ਸੱਜੇ ਮੁੜਨਾ ਪੈਣਾ, ਲਾਂਗਜਾ ਵਿਲੇਜ ਨੂੰ ਸਿੱਧੇ। ਇਹਦਾ ਕੱਲ੍ਹ ਵਾਲੇ ਰਸਤੇ ਪਾਲੇ ਨੇ।
ਤੇ ਉਦੋਂ
ਪਿੱਛੇ ਹੀ ਰੱਖ ਲਓ, ਕਹਿੰਦੇ ਕੱਲ੍ਹ ਵੀ ਮਿੱਟੀ ਉਹ ਮਿੱਟੀ ਹੋ ਗਏ ਤੇ ਹੁਣ ਆਹ ਰਸਤਾ ਵੀ ਮੈਨੂੰ ਮਿੱਟੀ ਵਾਲੀ ਲੱਗ ਰਿਹਾ। ਇਹਦਾ ਟਿੱਬਿਆਂ ਵਾਲਾ ਪਹਾੜ ਠੀਕ ਲੱਗਦਾ ਯਾਰ ਇੱਥੋਂ। ਜਿਹੜੇ ਆਹ ਰਸਤੇ ਨੇ ਤੇ ਦੋ ਪਹਾੜਾਂ ਨੂੰ ਵਿਚਾਲੋਂ ਵੱਢ ਕੇ ਵਿੱਚ ਦੀ ਸੜਕ ਕੱਢੀ ਗਈ ਆ। ਆਹ ਇੱਥੇ ਜਿਹੜੀ ਉਚਾਈ ਹੈ ਸਮੁੰਦਰ ਤਲ ਤੋਂ 14,000 ਤੋਂ ਵੱਧ ਹੈਗੀ। ਉਹ ਸਾਹਮਣੇ ਆਪਾਂ ਨੇ ਉੱਥੇ ਪਹੁੰਚਣਾ। ਮਹਾਤਮਾ ਬੁੱਧਾ ਜੀ ਦੀ ਬਹੁਤ ਵੱਡੀ ਮੂਰਤੀ ਲਾਈ ਗਈ ਹੈ ਅਤੇ ਸਾਹਮਣੇ ਤੁਸੀਂ ਪਹਾੜਾਂ 'ਤੇ ਬਰਫ਼ ਦੇਖ ਸਕਦੇ ਹੋ। ਗਰਮੀਆਂ ਗਰਮੀਆਂ ਦੇ ਵਿੱਚ ਹੀ ਇੱਥੇ ਫਸਲ ਉੱਗਦੀ ਹੈ। ਸਿਆਲਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ ਅਤੇ ਟੈਂਪਰੇਚਰ ਜਿਹੜਾ ਮਾਈਨਸ 'ਚ ਹੁੰਦਾ। ਘਰ ਸਾਰੇ ਇਹਨਾਂ ਦੇ ਮਿੱਟੀ ਦੇ ਬਣੇ ਹੋਏ ਨੇ। ਪਿੰਡ ਬਸ ਜਿਵੇਂ ਹੁਣ 1 2 3 4 5 6 7 8 9, ਇਹ 9 ਘਰਾਂ ਦਾ ਪਿੰਡ ਹੈਗਾ। ਕੋਈ 20 ਘਰਾਂ ਦਾ ਪਿੰਡ ਹੈ, ਕੋਈ 9 ਦਾ, ਕੋਈ 10 ਦਾ। ਅਤੇ ਇੱਥੇ ਸਾਰੇ ਮਟਰ ਉਗਾਉਂਦੇ ਨੇ। ਇਹ ਮਟਰ ਜਿਹੜਾ 100 ਰੁਪਏ ਤੋਂ ਉੱਪਰ ਹੀ ਵਿਕਦਾ ਇਹਨਾਂ ਦਾ। ਇੱਥੋਂ ਪਿਕਅਪ ਗੱਡੀਆਂ ਭਰ ਭਰ ਕੇ ਦੱਖਣ ਭਾਰਤ ਅਤੇ ਉੱਤਰ ਭਾਰਤ ਦੇ ਮੈਦਾਨੀ ਇਲਾਕਿਆਂ 'ਚ ਜਾਂਦੀਆਂ ਨੇ। ਉਹ ਉੱਪਰ ਬਰਫ਼ ਦੇਖੋ, ਉਹ ਸਿੰਚਾਈ ਦਾ ਸਾਧਨ ਇਹਨਾਂ ਦਾ। ਅਤੇ ਆਓ ਚੱਲਦੇ ਹਾਂ ਅੱਗੇ। ਪਹਿਲਾਂ ਹਿਮਾਚਲ ਦੇ ਵਿੱਚ ਨਦੀਆਂ 'ਚੋਂ ਪਾਣੀ ਚੱਕਣਾ ਬਹੁਤ ਔਖਾ ਹੁੰਦਾ ਸੀ। ਅਸੀਂ ਜਗ੍ਹਾ ਜਗ੍ਹਾ 'ਤੇ ਇਹੋ ਜਿਹੇ ਬੋਰਡ ਲੱਗੇ ਹੋਏ ਦੇਖੇ ਨੇ, ਬਹਾਵ ਸਿੰਚਾਈ ਯੋਜਨਾ, ਜਲ ਉਠਾਊ ਸਿੰਚਾਈ ਯੋਜਨਾ। ਜਿਹੜਾ ਪਾਣੀ ਹੈ ਨਦੀਆਂ ਦਾ, ਉਹ ਸੋਲਰ ਪੈਨਲ ਲਾ ਕੇ ਇਹ ਖੇਤਾਂ ਤੱਕ ਆਪਦੇ ਲੈ ਕੇ ਜਾ ਰਹੇ ਨੇ। ਪਹਿਲਾਂ ਔਖਾ ਸੀਗਾ ਖੇਤਾਂ ਤੱਕ ਪਹੁੰਚਾਉਣਾ। ਸੋਲਰ ਪੈਨਲਾਂ ਨੇ ਉਰੇ ਖੇਤੀ ਵਧਾਈ ਹੈਗੀ, ਬਿਜਲੀ ਦਾ ਸਾਧਨ ਹੋ ਗਿਆ ਉਹਦੇ ਨਾਲ। ਪਹੁੰਚ ਚੁੱਕੇ ਆਪਾਂ ਲਾਂਗਜਾ ਤੇ ਸਾਹਮਣੇ ਪਿੰਡ ਹੈ, ਗਿਣਤੀ ਦੀ ਘਰ ਨੇ ਬਸ। ਉਹ ਸਾਹਮਣੇ ਜਾਗ ਫਿਰ ਰਹੇ ਨੇ ਇਹਨਾਂ ਦੇ। ਇਹ ਖੇਤੀ ਹੈ ਇਹਨਾਂ ਦੀ ਮਟਰਾਂ ਦੀ, ਜ਼ਿਆਦਾਤਰ ਮਟਰ ਹੀ ਹੁੰਦੇ ਨੇ ਇੱਥੇ। ਆਪਾਂ ਪਹੁੰਚ ਚੁੱਕੇ ਹਾਂ ਲਾਂਗਜਾ ਦੀ ਸਭ ਤੋਂ ਉੱਚੀ ਜਗ੍ਹਾ ਤੇ। ਇੱਥੇ ਮਹਾਤਮਾ ਬੁੱਧ ਜੀ ਦੀ ਬਹੁਤ ਵੱਡੀ ਮੂਰਤੀ ਲਾਈ ਗਈ ਹੈ ਇਹਨਾਂ ਵੱਲੋਂ। ਆਹ ਤੁਹਾਨੂੰ ਦਿਖਾਉਣੇ ਆ।
ਆਪਾਂ ਪਹੁੰਚ ਚੁੱਕੇ ਹਾਂ ਲਾਂਗਜਾ। ਲਾਂਗਜਾ ਦੀ ਇਹ ਖਾਸੀਅਤ ਹੈ ਵੀ ਇੱਥੇ ਨਾ ਬੁੱਧ ਦਾ 35 ਫੁੱਟ ਉੱਚਾ ਬਹੁਤ ਵੱਡਾ ਸਟੈਚੂ ਲੱਗਿਆ ਹੋਇਆ ਹੈ। ਸਭ ਤੋਂ ਉੱਚੀ ਜਗ੍ਹਾ ਤੇ ਬੁੱਧ ਦਾ ਸਟੈਚੂ ਲੱਗਿਆ ਹੋਇਆ ਹੈ। ਇੱਥੋਂ ਦਾ ਜਿਹੜਾ ਨਜ਼ਾਰਾ ਹੈ ਪਿੱਛੋਂ ਦੇਖਣ ਵਾਲੀ ਬਣਦਾ ਹੈਗਾ, ਕਿਉਂਕਿ ਹਰ ਵਕਤ ਇੱਥੇ ਪਹਾੜਾਂ ਤੇ ਬਰਫ਼ ਪਈ ਰਹਿੰਦੀ ਹੈ। ਦੇਖ ਸਕਦੇ ਹੋ ਪਿੰਡ ਹੈ ਲਾਂਗਜਾ। ਇੱਥੇ ਕਈ ਘਰਾਂ ਦੇ ਵਿੱਚ ਹੋਮ ਸਟੇ ਦੀ ਫੈਸਿਲਿਟੀ ਵੀ ਹੈ। ਜੇ ਤੁਸੀਂ ਕਾਜਾ ਨਹੀਂ ਰਹਿਣਾ ਚਾਹੁੰਦੇ, ਬੁੱਧ ਦੀ ਮੂਰਤੀ ਦੇ ਕੋਲ ਰਾਤ ਕੱਟਣੀ ਚਾਹੁੰਦੇ ਹੋ, ਤਾਂ ਇੱਥੇ ਹੋਮ ਸਟੇ ਆਮ ਹੀ ਮਿਲ ਜਾਂਦੇ ਨੇਗੇ। ਹੋਮ ਸਟੇ ਦੇ ਵਿੱਚ ਰਹਿ ਸਕਦੇ ਹੋ। ਕੰਮ ਚੱਲ ਰਿਹਾ ਇੱਥੇ, ਵਿਕਾਸ ਵੀ ਪਹੁੰਚ ਚੁੱਕਿਆ, ਜਿਹਨੂੰ ਪੰਜਾਬੀ ਕਹਿੰਦੇ ਨੇ ਵਿਕਾਸ। ਇਹ ਹੈ ਵਿਕਾਸ। ਵਿਕਾਸ ਵੀ ਪਹੁੰਚ ਚੁੱਕੇ ਨੇ, ਯਾਨੀ ਕਿ ਲੋਕ ਟਾਇਲ। ਇੱਕ 360 ਵਿਊ ਵੀ ਤੁਹਾਨੂੰ ਦਿਖਾਉਣੇ ਆ। ਹਿੱਕਮ ਵਿਲੇਜ ਦੇ ਵਿੱਚ ਇਕੱਲੀ ਸਟੈਚੂ ਨਹੀਂ ਹੈਗਾ, ਇੱਥੇ ਮੋਨੈਸਟਰੀ ਬਣੀ ਹੋਈ ਹੈ ਜਿੱਥੇ ਬੁੱਧ ਮੌਂਕ ਰਹਿੰਦੇ ਨੇ, ਲਾਮਾ ਰਹਿੰਦੇ ਨੇ। ਤੇ ਇਹ ਆ ਗਿਆ ਪਿੰਡ। ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਹਰਾ ਚਾਰਾ ਜਿਹੜਾ ਸਾਰਾ ਛੱਤਾਂ ਤੇ ਸਾਂਭਿਆ ਹੋਇਆ ਹੈ। ਸਾਰੀਆਂ ਛੱਤਾਂ ਇਹਨਾਂ ਦੀਆਂ ਡੰਗਰਾਂ ਨੂੰ ਪਾਉਣ ਵਾਲੇ ਹਰੇ ਚਾਰੇ ਨਾਲ ਭਰੀਆਂ ਪਈਆਂ ਨੇ, ਕਿਉਂਕਿ ਇੱਥੇ ਸਿਆਲ ਦੇ ਵਿੱਚ ਕੁਛ ਵੀ ਹਰਾ ਚਾਰਾ ਨਹੀਂ ਉੱਗਦਾ ਹੈਗਾ ਤੇ ਇਹ ਸਟੋਰ ਕਰਕੇ ਰੱਖਦੇ ਨੇ। ਫਸਲਾਂ ਇਹਨਾਂ ਨੇ ਨਾਲ ਨਾਲ ਸਾਹਮਣੇ ਬੀਜੀਆਂ ਹੋਈਆਂ ਨੇ। ਮਟਰ ਬਹੁਤ ਹੁੰਦਾ ਇੱਥੇ। ਸਾਹਮਣੇ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਪਹਾੜ ਨਜ਼ਰ ਆ ਰਹੇ ਹੋਣਗੇ ਤੁਹਾਨੂੰ ਚਿੱਟੇ ਚਿੱਟੇ। ਇੱਥੇ ਦੀ ਇੱਕ ਹੋਰ ਖਾਸੀਅਤ ਹੈ, ਜਿਹੜਾ ਕੰਮ ਹੈ ਉਹ ਔਰਤਾਂ ਕਰਦੀਆਂ ਨੇ ਖੇਤਾਂ 'ਚ। ਖੇਤਾਂ ਦਾ ਸਾਰਾ ਕੰਮ ਔਰਤਾਂ ਦੇ ਹੱਥ 'ਚ ਹੈ ਤੇ ਘਰਾਂ ਦਾ ਸਾਰਾ ਕੰਮ ਮਰਦਾਂ ਦੇ ਹੱਥ 'ਚ ਹੈ, ਉਲਟਾ ਸਿਸਟਮ।